ਸਰ, ਸ਼ਰੇਆਮ।
ਉਹ ਕੌਣ ਹੈ?
ਰਾਜੀਨਾਮੇ ਲਈ।
ਹੈ?
ਸਰ, ਇਹਨਾਂ ਦਾ ਕੋਈ ਰੋਲ ਨਹੀਂ।
SHO ਦੇ ਖਿਲਾਫ ਲਿਖ ਕੇ ਦੋ ਸ਼ਿਕਾਇਤ ਮੈਨੂੰ। SHO ਨੂੰ ਬੰਦੇ ਪੁੱਤ ਬਣਾਉਣੇ ਪਹਿਲਾਂ।
ਤੁਸੀਂ ਲਿਖੀ ਹੋ ਜੀ।
ਜੋ ਇਹ ਬੋਲ ਰਹੇ ਆ, ਚੰਗੀ ਤਰ੍ਹਾਂ ਬੈਠ ਕੇ ਜੋ ਜੋ ਬੋਲਦੇ ਆ, ਕਿਹੜਾ ਬੰਦਾ ਕਿਆ ਬੋਲਦਾ, ਉਹਨੂੰ ਪਹਿਲਾਂ ਕਾਗਜ਼ ਤੇ ਲਿਖ ਲਓ, ਫਿਰ ਟਾਈਪ ਕਰਾ ਲਓ।
ਠੀਕ ਹੈ।
SHO ਨੂੰ ਮੇਰਾ ਸੁਨੇਹਾ ਦੇ ਦੇਈਂ ਇੱਕ।
ਠੀਕ ਹੈ ਸਰ।
ਵੀ ਦਲਿਤਾਂ ਦੀਆਂ ਕੁੜੀਆਂ ਤੁਹਾਡੇ ਲਈ ਵਿਹਲੀਆਂ ਨਹੀਂ ਹੈਗੀਆਂ, ਮੈਂ ਠੋਕੂੰਗਾ ਬਹੁਤ ਬੁਰੇ।
ਠੀਕ ਹੈ ਜੀ। ਠੀਕ ਹੈ।
ਹਾਂ, ਅੱਜ ਮੈਂ ਕਲਮ ਤੇ ਬੈਠਾ ਆ, ਕਲਮ ਮੇਰੇ ਕੋਲ ਰਹੇ ਚਾਹੇ ਨਾ ਰਹੇ, ਕੱਲ੍ਹ ਨੂੰ ਲੋਕਾਂ 'ਚ ਆ ਜਾਣਾ, ਫਿਰ ਲੋਕ ਤਾਕਤ ਦੇ ਕੇ ਭੇਜ ਦੋਗੇ ਮੈਨੂੰ। ਮੈਂ ਗਰੀਬਾਂ ਲਈ ਜੱਗਾ ਡਾਕੂ ਬਣ ਜਾਣਾ ਪੰਜਾਬ 'ਚ, ਤੇ ਖਿਆਲ ਰੱਖਿਓ।
ਸਰ, ਉਹ ਵੀ ਬਾਹਰ ਕੱਢਿਆ ਮੇਰਾ।
ਲੋਕਾਂ ਦੀਆਂ ਧੀਆਂ ਭੈਣਾਂ ਨੂੰ ਤੁਸੀਂ ਇਨਸਾਫ ਦੇਣ ਲਈ ਬੈਠੇ ਵਰਦੀਆਂ ਪਾਈਆਂ ਕਿ ਉਹਨਾਂ ਨੂੰ 4-4 5-5 ਘੰਟੇ ਹਿਰਾਸਤ ਕਰਨ ਲਈ ਬਿਠਾ ਲਿਆ? ਕਿਉਂਕਿ ਜੇ SHO ਉੱਥੇ ਕੁੱਤੇ ਕੰਮ ਕਰਦਾ ਆ, ਫਿਰ DSP ਸੁੱਤਾ ਹੀ ਪਿਆ ਹੋਣਾ ਹੈ। ਲੋਕਾਂ ਦੀਆਂ ਧੀਆਂ ਭੈਣਾਂ ਨੂੰ 4-4 ਘੰਟੇ ਥਾਣੇ ਬਿਠਾਉਣਾ। ਸੱਸ ਤੁਹਾਡੇ?
ਸਰ, ਉਹ ਘਰ ਦੇ ਵਿੱਚ ਰਹਿ ਰਹੇ ਆ ਸਰ।
ਪੰਜ ਛੇ ਸੱਤ ਖਾਲੀ ਪੇਜ।
ਤੁਹਾਡੇ ਨਾਲ ਹੈ?
ਸਰ, ਨਹੀਂ, ਉਹ ਮਤਲਬ ਕਿ ਸਰ ਉਹ ਇਹਦਾ
ਉਹਨਾਂ ਨਾਲ ਹੀ ਮਤਲਬ ਘਰੋਂ ਬਾਹਰ ਕੱਢਿਆ ਇਹਨੂੰ ਤੇ ਮੈਨੂੰ।
ਕਿਹਨੂੰ ਕਿਹਨੂੰ?
ਮੈਨੂੰ।
ਦੋਨੋਂ ਸਾਨੂੰ।
ਸਰ, ਉਹਨਾਂ ਰਲ ਕੇ ਤੇ ਮੈਨੂੰ ਕੁੱਟ ਕੇ ਘਰ।
ਸਾਡੇ ਕੋਲ ਮਾਰਕੁੱਟ ਦੀ ਵੀਡੀਓ, SC word ਵੀ ਬੋਲੇ ਇਹਨੂੰ।
ਦਿਖਾ।
ਆਹ ਦੇਖੋ ਸਰ, ਪੈਨ ਡਰਾਈਵ, ਆਹ ਫੋਟੋਆਂ, ਆਹ ਪੈਨ ਡਰਾਈਵ।
ਫੋਟੋਆਂ।
ਫੋਨ 'ਚ ਦਿਖਾ ਦਿਓ ਪਹਿਲਾਂ ਮੈਨੂੰ।
ਫੋਨ 'ਚ।
ਫੋਟੋ ਮੈਂ ਦੇਖ ਲਈ, ਮੈਨੂੰ ਯਾਦ ਹੈ, ਇਹ ਤੂੰ ਲੱਭੀ ਨਹੀਂ ਮੈਨੂੰ ਮੈਂ ਤਾਂ।
ਇਹ ਸਰ, 22 ਤਰੀਕ ਨੂੰ ਅਸੀਂ ਮਾਡਲ ਟਾਊਨ ਅਸੀਂ ਐਪਲੀਕੇਸ਼ਨ ਲਿਖਾਉਣ ਗਏ ਸਰ, ਉੱਥੇ ਸਾਡੀ ਨਾ ਤਾਂ ਕਿਸੇ ਨੇ ਸੁਣੀ ਆ ਤੇ ਸਰ ਸ਼ਰੇਆਮ ਉੱਥੇ ਪੈਸੇ ਲਏ ਗਏ ਆ ਸਰ, ਗੱਲ ਦੱਬਣ ਨੂੰ ਸਰ।
ਜਿੱਥੇ ਮੈਂ ਬੈਠਾ ਨਾ।
ਇੱਕ ਨਾ ਦਲੀਪ, ਠੰਡਾ ਕਰੀ ਮਾੜਾ ਜਿਹਾ ਕਮਰਾ।
ਹੋਰ ਘਟਾਓ ਦਾ ਟੈਂਪਰੇਚਰ।
ਟੈਂਪਰੇਚਰ ਘਟਾ। ਅੱਜ ਥੋੜੀ ਸੈਟਿੰਗ ਵਿਗਾੜਤੀਆਂ ਤੁਸੀਂ ਮੇਰੇ।
ਬਾਈ ਜੀ।
ਜਿੱਦਾਂ ਪਹਿਲਾਂ ਹੁੰਦਾ ਉਦਾਂ ਕਰਦੇ।
ਹਾਂ, ਬਾਈ 21 ਕਰ, ਬਾਕੀ ਫਿਰ ਕਰ ਲਾਂਗੇ ਸੈਟਿੰਗ ਕੋਈ।
ਆਹ ਸਰ
ਵੀਡੀਓ ਦਿਖਾ ਮੈਨੂੰ। ਰੱਖ।
ਗਲੀ 'ਚ ਬਲੈਕ ਇੱਕ ਮੁੰਡਾ ਨਾਲ ਲਿਆਉਂਦਾ।
ਇਹ ਕੌਣ ਭੱਜਾ ਆਉਂਦਾ ਆ? ਡੰਡੇ ਕੌਣ ਮਾਰਦਾ?
ਇਹ ਜਿਹਨੇ ਜਿੱਥੇ ਤੱਕ ਗਲੀ।
ਇਹ ਜੇਠ ਆ ਸਰ।
ਇੱਕ ਨਾ ਬੋਲੋ ਬਈ।
ਜੇਠ ਆ ਸਰ, ਇਹਨਾਂ ਦਾ ਬ੍ਰਦਰ ਆ ਵੱਡਾ ਸਰ।
ਕਿਹਦੇ ਮਾਰਦਾ?
ਮੇਰੇ ਮਾਰਦਾ ਸਰ, ਮੇਰੇ ਤੇ ਮੇਰੇ ਘਰ ਵਾਲੇ।
ਜਿਹੜਾ ਗੁਲਾਬੀ ਜਿਹਾ ਸੂਟ ਪਾਏ ਆ।
ਹਾਂਜੀ, ਆ ਮੈਂ ਆ ਸਰ।
ਆ ਕਾਲੀ ਕਮੀਜ਼ ਕਿਹਨੇ ਪਾਈ ਉਹ?
ਸਰ, ਮੇਰੇ ਹਸਬੰਡ ਨੇ ਪਾਈ ਹੋਈ ਆ।
15।
ਚਮਾਰੀ ਚਮਾਰੀ ਕਹਿੰਦਾ ਸਰ ਮੈਨੂੰ, ਕਹਿੰਦਾ ਕੁੱਤੀ ਚਮਾਰੀਆਂ ਤੈਨੂੰ ਬੜਾ।
15 ਤੋਂ 15 ਤੋਂ 20 ਸੈਕਿੰਡ ਦੇ ਵਿੱਚ।
ਕਿੱਥੇ ਕਹਿੰਦਾ ਜਮਾਈ? ਸੁਣਾਓ।
ਸਰ, ਮੈਨੂੰ ਰਿਪਲਾਈ ਵੀ ਦਿੱਤਾ ਵਾ, ਮੈਂ ਚਮਾਰ ਵੀ ਕਿਹਾ।
ਇੱਕ ਮਿੰਟ ਸਰ, ਕਹਿੰਦੇ ਕਿ ਉਹ ਤਾਂ ਸੁਣਾ ਦਿਓ ਸ਼ਬਦ ਕਿੱਥੇ ਗਏ, ਸਾਰੀ ਸੁਣਾਉਣ ਦੀ ਬਜਾਏ ਨਾ।
ਸੁਣਾਓ ਮੈਨੂੰ ਕਿੱਥੇ ਆ।
15 ਸੈਕਿੰਡ ਤੋਂ ਸਰ 20 ਸੈਕਿੰਡ ਦੇ ਵਿੱਚ ਗਿਆ।
15 ਤੋਂ 20।
ਗਾਲ ਕੱਢੀ, ਯਾਨੀ ਕਿ ਮੈਡਮ ਬੈਠੀ ਸੀ, ਗਾਲ ਕੱਢੀ ਮਤਲਬ ਕਿ, ਤੇ ਮੇਰੀ ਵਾਈਫ ਨੇ ਰਿਪਲਾਈ ਵੀ ਕੀਤਾ, ਮਤਲਬ ਕਿ ਕੰਨ ਨੂੰ ਲਾ ਕੇ ਸੁਣੋ।
ਜਾਤੀ ਸੂਚੀ ਸ਼ਬਦ ਕਿੱਥੇ ਬੋਲੇ ਆ?
ਹਾਂਜੀ, 15 ਸੈਕਿੰਡ ਤੋਂ ਸਰ 20 ਸੈਕਿੰਡ ਦੇ ਵਿੱਚ ਬੋਲਿਆ। 15 ਸੈਕਿੰਡ। ਹਾਂ, ਇਸ ਤੋਂ ਪਹਿਲਾਂ ਗਿਆ ਸਰ, ਇਸ ਤੋਂ ਪਹਿਲਾਂ ਗਿਆ, ਆਹ ਦੇਖੋ, ਇਸ ਤੋਂ ਪਹਿਲਾਂ ਗਿਆ ਜੀ ਨਾਲ। ਹਾਂ, ਇਸ ਤੋਂ ਪਹਿਲਾਂ ਗਿਆ ਸਰ, ਕੰਨ ਨਾਲ ਲਾ ਕੇ ਸੁਣੋ।
ਇਹ ਹੋਰ ਲਿਆਈ ਆ।
ਆ ਲਿਖਿਆ, ਆਹ ਰਿਪਲਾਈ ਕੀਤਾ
ਜਾਤੀ ਸ਼ਬਦ ਤਾਂ ਹੈ ਨਹੀਂ ਕਿਤੇ ਵੀ।
ਕਿਆ ਕੰਨ ਨਾਲ ਲਾ ਕੇ ਜਦੋਂ ਕਹਿੰਦਾ,
ਆਵਾਜ਼ ਉੱਚੀ ਨਹੀਂ ਹੈਗੀ ਸਰ।
ਫੁੱਲ ਕੀਤੀ ਉਹ।
ਮਤਲਬ ਕਿ ਸਰ ਇਹ ਕੰਨ ਨਾਲ ਲਾ ਕੇ ਸੀਸੀਟੀਵੀ, ਇਹ ਮਤਲਬ ਫੋਨ 'ਚ ਨਹੀਂ ਬਣੀ ਉਹ ਸਰ, ਕੈਮਰਾ ਦੂਰ ਲੱਗਾ ਵਾ।
ਇਹ ਸੀਸੀਟੀਵੀ ਕੈਮਰੇ 'ਚ ਹੈ ਸਰ, ਧਿਆਨ ਨਾਲ ਸੁਣਨੀ ਪੈਂਦੀ।
ਇਸ ਤੋਂ ਪਹਿਲਾਂ ਗਿਆ ਵਾ।
ਅਸਲ ਤੇ ਚਮਾਰੀ।
ਆਹ
ਕੁੱਤਾ ਹੀ ਸੁਣਦਾ ਮੈਂ ਤਾਂ।
ਨਹੀਂ ਜੀ, ਚਮਾਰੀ ਕਿਆ ਕੰਨ ਨਾਲ ਲਾ ਕੇ ਨਾ ਜਦੋਂ ਫੇਰ ਸੁਣਦਾ।
ਸਰ, ਮੈਂ ਰਿਪਲਾਈ ਦਿੱਤਾ, ਮੈਂ ਚਮਾਰ ਦੀ ਧੀ ਨਹੀਂ, ਮੈਂ ਉਹਦੀ ਧੀ ਮਾਂ।
ਹੋਰ ਵੀ ਹੈ ਜਿਹੜੇ ਚੱਲ ਫਿਰ ਦੇ ਦੇ ਕੋਈ।
ਕਿੱਥੇ ਕੀਤਾ?
ਆ ਮੈਂ ਵਿੱਚ ਹੀ ਗਿਆ ਸਰ ਉਹਨੂੰ।
ਮੈਨੂੰ ਦੱਸੋ ਨਾ ਕਿੱਥੇ ਸੁਣ ਸਮਝਦਾ ਸਮਝ ਨਹੀਂ ਆਉਂਦਾ। ਕੋਈ ਕਨਵਰਸੇਸ਼ਨ ਤੁਸੀਂ ਰਿਕਾਰਡ ਨਹੀਂ ਕੀਤੀ ਹੈਗੀ, ਲਿਖੀ ਨਹੀਂ ਹੈਗੀ ਵੀ ਆਹ ਇਸ ਵੇਲੇ ਆਹ ਹੈ।
ਹਾਂਜੀ, ਲਿਖੀ ਹੈ, ਵੀਡੀਓ ਕਟਾਈ ਹੈ ਨਾ।
ਨਹੀਂ, ਜਿੱਥੇ ਹੈ ਉੱਥੇ ਸੁਣਾਓ ਜੋ ਪੁਆਇੰਟ ਹੈ।
ਹਾਂਜੀ, ਠੀਕ ਹੈ।
ਹੈਗਾ ਉਹ ਸੁਣਾ ਦਿਓ।
ਹਾਂ ਸਰ, ਇੱਥੇ ਕੰਨ ਨੂੰ ਲਾ ਕੇ ਸੁਣ ਹੋਣਾ ਜਦੋਂ ਕਹਿੰਦਾ
ਕੋਈ ਨਹੀਂ, ਸੁਣਾਓ ਤੁਸੀਂ ਸਾਨੂੰ।
ਗਾਲ ਕੱਢ ਕੇ। ਆਹ ਸਰ, ਆਹ ਦੇਖੋ ਚਮਾਰੀ ਤੇਰੀ ਮਾਂ।
ਆਹ ਕਹਿੰਦਾ ਜਵਾਬ।
ਆ ਵੀ ਕਿਹਾ ਵਾ ਤੇ
ਲਿਖ ਕੇ ਲਓ ਜੀ, ਲਿਖੋ ਇਹਨੂੰ, ਕੱਲੀ ਕੱਲੀ ਗੱਲ ਲਿਖੋ, ਕਾਗਜ਼ ਬਣਾ ਤਿਆਰ ਕਰੋ।
ਹੋਰ ਵੀ ਹੈ ਕਲੀਅਰ? ਹੋਰ ਵੀ ਹੈ ਕਲੀਅਰ ਕਿਤੇ?
ਹੋਰ ਪੂਰੀ ਵੀਡੀਓ ਹੈਗੀ ਹੈ, ਮਹੱਲੇ ਦੀ ਗਵਾਹੀ ਵੀ ਹੈ ਸਰ।
ਐਫਆਈਆਰ ਲਿਓ, ਕਿੱਥੇ ਕੋਈ ਮੰਨ ਲਿਆ।
ਐਫਆਈਆਰ ਬਣਨੀ ਪੂਰੀ ਓਰੀਜਨਲ।
ਤੁਸੀਂ ਕਿਆ ਲੈ ਆਏ ਆ ਜੀ? ਇਹਨਾਂ ਨੂੰ ਕਿੰਨੀ ਵਾਰੀ ਬੁਲਾਇਆ ਜੀ ਆਪਾਂ?
ਤੀਜੀ ਵਾਰ।
ਤੀਜੀ ਵਾਰੀ ਆਏ ਅੱਜ ਇਹ, ਪਹਿਲਾਂ ਆਏ ਨਹੀਂ ਵਿਚਾਰੇ। ਕਿਉਂ ਵੀ ਸੁੱਤੇ ਪਏ ਰਹਿੰਦੇ ਤੁਸੀਂ?
ਮੈਂ ਤਾਂ ਪਹਿਲੀ ਵਾਰ ਆਇਆ ਜੀ।
ਜੀ, ਲੈਟਰ ਦਾ ਕੰਮ ਤਿੰਨ ਨਿਕਲਿਆ।
ਅੱਛਾ ਜੀ।
ਹੋਰ ਆਪਣੀ ਮੇਲ ਤੇ ਚੈੱਕ ਕਰੋ।
ਸਰ, ਮਹੱਲੇ ਦੀ ਗਵਾਹੀ ਔਰ ਫੋਟੋ ਕਾਪੀ।
ਤੁਹਾਡਾ ਹੁਸ਼ਿਆਰਪੁਰ ਦਾ ਹਾਲ ਮਾੜਾ ਜੀ। ਕੌਣ ਹੈ SSP ਤੁਹਾਡੇ?
ਸਾਡੇ ਹੈਗੇ ਜੀ ਆਪਣੇ
ਮਹੱਲੇ ਦੀ ਗਵਾਹੀ।
ਮਲਕ ਸਾਹਿਬ ਹੈ।
ਕਿੰਨੀ ਦੇਰ ਦੇ ਆ?
ਹੋ ਗਏ ਹੋਣੇ 7-8 ਮਹੀਨੇ। ਮੈਂ ਦੂਸਰਾ ਵਾਰ ਵੀ ਆਇਆ ਜੀ ਮਹੀਨੇ ਕੁ ਨੂੰ। ਮੈਂ ਪੁੱਛੀ ਤੇ ਬਾਬੂ ਜੀ ਅੰਦਰ ਹੋ ਗਿਆ ਹੁਣ 7-8 ਮਹੀਨੇ।
ਗੌਰਵ, ਤੂੰ ਇਹ ਕੰਮ ਤਾਂ ਠੀਕ ਆ, ਉਹ ਤਾਂ ਤੁਰੰਤ ਕਾਰਵਾਈ ਕਰਦੇ ਆ।
ਹਾਂਜੀ, ਮੈਂ ਉੱਥੇ ਲੱਗਾ ਜੀ, ਮੈਂ ਹੁਣ ਮਹੀਨੇ ਕੁ ਤੋਂ ਕਰਕੇ ਆਇਆ ਜੀ ਇੱਥੇ।
ਐਮਸੀ ਦੀ ਮੋਹਰ ਲੱਗੀ ਸਰ।
ਡੀਸੀ ਮੈਡਮ ਨੇ ਵੀ ਆਰਡਰ ਦਿੱਤੇ ਸੀਗੇ।
ਡੀਸੀ ਮੈਮ ਨੇ ਵੀ ਕਿਹਾ ਸੀ ਕਾਰਵਾਈ ਕਰਵਾ ਰਹੇ।
ਰਵਿੰਦਰ ਕੌਰ ਕੌਣ ਹੈ?
ਸਰ, ਐਮਸੀ ਹੈ ਸਾਡੇ ਮੁਹੱਲੇ।
ਕਿਹੜੀ ਬਰਾਦਰੀ ਦੀ?
ਸਰ, ਇਹ ਰਾਮ ਉਹ ਆ ਰਾਮਗੜ੍ਹ ਜੀ।
ਰਾਮਗੜ੍ਹੀਆ ਹੀ ਨੇ ਸਰ।
ਇਹ ਵੀ ਰਾਮਗੜ੍ਹੀ।
ਉਹ ਹੈਗੇ ਸਰ ਸ਼ਿੰਦੇ ਹੋਣੇ ਸਰ। ਐਮਸੀ ਸਾਹਿਬ ਨੇ ਮੋਹਰ ਵੀ ਲਾਈ ਹੋਈ ਸਰ, ਫੋਨ ਵੀ ਕਰ ਸਕਦੇ ਹੋ।
ਨਹੀਂ ਨਹੀਂ, ਇਹ ਤਾਂ ਤੁਸੀਂ ਉਹ ਲਿਖ ਕੇ ਦਿੱਤਾ ਨਾ,
ਸਰ, ਇਹਨਾਂ ਨੇ
ਹਾਂਜੀ, ਇਹ ਮੈਂ ਮੋਹਰ ਲਾਈ ਹੋਈ ਸਰ, ਆਹ ਦੇਖੋ, ਇਹ ਆਹ ਦੇਖੋ ਥੱਲੇ ਮੋਹਰ ਲਾਈ ਆ, ਆਹ ਮਹੱਲੇ ਵਾਲਿਆਂ ਨੇ ਸਾਈਨ ਉਹਨਾਂ
ਉਹਨਾਂ ਦਾ ਬਿਆਨ ਕਿੱਥੇ ਹੈ?
ਜੀ ਹਾਂਜੀ, ਉੱਥੇ ਜਿਹੜਾ ਸਾਡੀ ਵੀਡੀਓ 'ਚ ਪ੍ਰੈਜ਼ੈਂਟ ਸੀ ਕਿ ਅਤਿਆਚਾਰ ਹੋ ਗਿਆ।
ਦੇ ਆ ਜਿਹੜੇ ਮਹੱਲੇ ਵਾਲੇ ਵਿੱਚ ਆ ਉਹਨਾਂ ਦੇ ਸਾਈਨ ਹੋਏ ਪਏ ਆ, ਲੇਡੀਜ਼ ਜਿਹੜੇ ਦੌੜਦੇ ਗਲੀ ਦੇ ਵਿੱਚ ਆ।
ਤੇ ਮੈਂ
ਇਹਨਾਂ ਨੂੰ ਡੀਸੀ ਮੈਮ ਨੇ ਵੀ ਕਿਹਾ ਕਾਰਵਾਈ
ਤੁਸੀਂ ਕਿਆ ਲਿਆਂਦਾ ਜੀ?
ਤੁਸੀਂ ਐਸਪੀ
ਲਿਆਓ ਇਹਦੇ ਚ ਇਹਨਾਂ ਨੂੰ ਨਾ ਕੀ ਲਿਆਂਦਾ ਇਹਨਾਂ ਨੇ, ਇਹਦੀ ਫੋਟੋ ਕਾਪੀਆਂ ਦਿਓ।
ਇਹ ਪੈਨ ਡਰਾਈਵ ਕਿਹੜੀ ਹੈ?
ਹਾਂਜੀ, ਤੋਂ ਵੀ ਇਹ ਵੀ ਇਹਨਾਂ ਨੇ ਦਿੱਤੀ ਹੋਣੀ ਨਾ, ਉਹ
ਇਹ ਫੋਟੋ
ਅੱਛਾ,
ਓਰੀਜਨਲ ਰਿਪੋਰਟ ਆਈ ਹੋਣੀ, ਇਹ ਸਾਡੀ ਆਫਿਸ ਕਾਪੀ ਹੈ।
ਪੁਰਾਣੀ ਵੀ ਸਰ 2023 ਚ
ਕੋਈ ਨਹੀਂ, ਚੱਕਰ ਨਹੀਂ।
ਕੋਈ
ਇੱਕ ਤਾਂ ਜੀ ਜਿਹੜੇ ਗਵਾਹ ਆ, ਤੁਹਾਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ,
ਹਾਂਜੀ ਸਰ।
ਹਾਂਜੀ
ਉਹਦੀ ਮੈਨੂੰ ਉਹ ਦਿਓ,
ਸਰ, ਉਹ ਨਾ ਹਾਂਜੀ, ਉਹ ਦੇ ਦਾਂਗੇ ਸਰ, ਲਿਖ ਲੈਂਦੇ।
ਐਫੀਡੇਵਿਟ ਦਿਓ। ਇੱਕ ਗੱਲ ਲਿਖ ਲਓ ਜੀ। ਦੂਜੀ ਗੱਲ, ਜੋ ਇਹ ਬੋਲ ਰਹੇ ਆ ਚੰਗੀ ਤਰ੍ਹਾਂ ਬੈਠ ਕੇ ਜੋ ਜੋ ਬੋਲਦੇ ਆ, ਕਿਹੜਾ ਬੰਦਾ ਕਿਆ ਬੋਲਦਾ, ਉਹਨੂੰ ਪਹਿਲਾਂ ਕਾਗਜ਼ ਤੇ ਲਿਖ ਲਓ, ਫਿਰ ਟਾਈਪ ਕਰਾ ਲਓ,
ਹਾਂਜੀ ਸਰ। ਹਾਂਜੀ, ਠੀਕ ਹੈ, ਠੀਕ
ਠੀਕ ਹੈ
ਫਿਰ ਉਹ ਸਬਮਿਟ ਕਰਾਓ ਸਾਨੂੰ।
ਉੱਚੀ ਵੀ ਕਰਾ ਦੂੰਗਾ ਸਰ।
ਇਹਨੂੰ ਅਗਲੀ ਤਰੀਕ ਦਿਓ ਜੀ। ਔਰ ਜਾਤੀ ਸੂਚਕ ਜਿਹੜੇ ਐਫੀਡੇਵਿਟ ਆ, ਜੋ ਉਹ ਤੁਹਾਡੇ ਹੱਕ 'ਚ ਗਵਾਹ, ਉਹ ਇਹਨਾਂ ਨੂੰ ਜਮ੍ਹਾਂ ਕਰਾਓ, ਫੋਟੋ ਕਾਪੀ ਸਾਨੂੰ ਦਿਓ।
ਤੁਸੀਂ ਰਿਕਾਰਡ ਸਬਮਿਟ ਕਰਾਓ ਸੰਬੰਧਿਤ ਡੀਐਸਪੀ ਨੂੰ, ਉਹ ਤੋਂ ਬਾਅਦ ਕਰਾਓ।
ਸਰ ਅਸੀਂ ਬੁਲਾਏ ਸੀਗੇ ਇਹਨਾਂ ਨੇ ਥਾਣੇ, ਉਹਨਾਂ ਨੂੰ ਧਮਕਾ ਦਿੱਤਾ ਸਰ, ਉਹ ਡਰੇ ਗਏ।
ਇਹਨਾਂ ਨੂੰ ਮੈਂ ਡਰਾ ਦੇਣਾ ਆ।
ਮੈਨੂੰ ਸਰ ਮੇਰੇ ਕੋਲ ਰਿਕਾਰਡਿੰਗ ਆ, ਮੇਰੇ ਤੇ
ਸਰ, ਸੁਣਦੇ ਹੀ ਨਹੀਂ ਹੈਗੇ ਸਰ, ਪੈਸੇ।
ਤੁਸੀਂ ਐਫੀਡੇਵਿਟ ਬਣਾਉਣੀ ਹੈ
ਪਰਚਾ
ਸੁਣੋ ਜੀ, ਸਾਹਮਣੇ
ਜਿਹੜੀ ਤੁਹਾਨੂੰ ਦੋ ਗੱਲਾਂ ਕਹੀਆਂ, ਇਹਨਾਂ ਨੂੰ ਸਿੱਧੇ ਮੈਂ ਕਰ ਦੂੰਗਾ।
ਤੁਸੀਂ ਇਹਦੀ ਵੀ
ਪਰਚਾ ਪਾਉਣ ਨੂੰ ਫਿਰਦੇ ਆ।
ਕਈ ਵਾਰ ਕੱਫਣ ਦੀ ਕੋਈ ਜੇਬ ਲਾ ਘੁੰਮਦਾ ਨਾ ਮਹਿਕਮੇ ਤੁਹਾਡੇ, ਤੁਸੀਂ ਤਾਂ ਹੁਣ ਮਹੀਨੇ ਤੋਂ ਹੀ ਆਏ ਆ, ਤੁਹਾਡਾ ਤਾਂ ਮੈਨੂੰ ਪਤਾ ਲੱਗ ਜਾਣਾ ਮੂਹਰੇ। ਲੇਕਿਨ ਜਿਹੜੇ ਬਾਕੀ ਤਿੰਨ 7 ਮਹੀਨੇ ਤੋਂ ਆਇਆ ਕੋਈ ਨਹੀਂ। ਅਪ੍ਰੈਲ ਦੀ ਸ਼ਿਕਾਇਤ ਹੈ, ਕਦੋਂ ਦੀ ਹੈ?
ਹਾਂਜੀ, ਚੌਥੇ ਮਹੀਨੇ।
ਸਰ, ਇਹ ਸਰ
ਤੁਸੀਂ ਚਿੱਠੀ ਕਦੋਂ ਕੱਢੀ ਜੀ ਪਹਿਲੀ ਵਾਰੀ?
ਜਲੀਲ ਇੰਨਾ ਕਰਦੇ ਸਰ, ਬੁਲਾ ਬੁਲਾ।
ਮੈਨੂੰ ਦੋ ਚੀਜ਼ਾਂ ਲਿਆ ਕੇ ਦਿਓ ਜੀ।
ਸਰ, ਉੱਥੇ ਸੱਦਦੇ ਸਰ, ਸਾਰਾ ਦਿਨ ਉੱਥੇ ਬਿਠਾ।
ਕੌਣ ਜਨਾ ਜੀ ਕਰਦੇ?
ਸਰ, ਮਾਡਲ ਟਾਊਨ ਦੇ ਗੁਰਸਾਹਿਬ ਤੇ ਦਿਵਿਆਂਗ ਸਰ, ਸ਼ਰੇਆਮ
ਉਹ ਕੌਣ ਹੈ?
ਰਾਜੀਨਾਮੇ ਲਈ
ਹੈ
SHO ਦੇ
ਸਰ ਇਹਨਾਂ ਦਾ ਕੋਈ ਰੋਲ ਨਹੀਂ।
SHO ਦੇ ਖਿਲਾਫ ਲਿਖ ਕੇ ਦੋ ਸ਼ਿਕਾਇਤ ਮੈਨੂੰ। SHO ਨੂੰ ਬੰਦੇ ਪੁੱਤ ਬਣਾਉਣੇ ਪਹਿਲਾਂ।
ਅਸੀਂ ਲਿਖੀ ਹੋਈ ਸੀ ਸਰ ਡੀਜੀਪੀ ਨੂੰ,
ਸਰ, ਡੀਐਸਪੀ ਸਰ ਕੋਲ।
ਫੜਾ ਮੈਨੂੰ ਦੇ ਕਾਪੀ ਉਹ ਸ਼ਿਕਾਇਤ ਦੀ।
ਡੀਜੀਪੀ ਨੂੰ ਜਿਹੜੀ ਲਿਖੀ।
ਡੀਜੀਪੀ ਉਹਦੇ SHO ਦੇ ਖਿਲਾਫ ਲਿਖੋ ਜੀ, ਡੀਜੀਪੀ ਨੂੰ ਚਿੱਠੀ।
ਦਿਓ ਜੀ, ਦੋ ਲਾਈਨਾਂ ਲਿਖ ਕੇ। ਬਾਹਰ ਬਹਿ ਜਾਓ, ਆਰਾਮ ਨਾਲ ਲਿਖ ਕੇ ਦੇ ਲੈ ਕੇ ਜਾ।
ਪਿਆਰ ਨਾਲ ਲਿਖ ਕੇ ਦਿਓ। SHO ਨੂੰ ਬੰਦਾ ਬਣਾਉਣੇ ਜੀ। ਕੌਣ ਹੈ SHO ਜੀ?
ਗੁਰਸਾਹਿਬ ਸਿੰਘ ਜੀ ਸਾਹਿਬ।
ਕਿਹੜੀ ਬਰਾਦਰੀ ਦਾ?
ਸਾਹਿਬ ਮੈਨੂੰ ਬਰਾਦਰੀ ਦਾ ਨਹੀਂ ਪਤਾ ਜੀ।
ਉਹਨੂੰ ਦੱਸ ਦੇ ਕਿ ਬੰਦੇ ਪੁੱਤ ਬਣ ਜਾ।
ਠੀਕ ਹੈ ਜੀ।
ਮੇਰੇ ਡਿੱਕੇ ਆ ਗਿਆ ਤਾਂ ਮੈਂ ਠੋਕੂਗਾ ਪੂਰਾ।
ਪਰਚਾ ਪਾਉਣ ਨੂੰ ਸਰ ਫਿਰਦੇ ਸਾਡੇ ਤੇ, ਕਹਿੰਦੇ ਤੁਹਾਡੇ ਤੇ ਝੂਠਾ ਪਰਚਾ ਪਾ ਕੇ ਅੰਦਰ। ਸਰ, ਸ਼ਰੇਆਮ ਮੇਰੇ ਭਾਈ।
ਕਿੱਥੇ ਹੁਣ?
ਤੁਸੀਂ ਨੋਟ ਕਰੋ ਜੀ ਆਪਣੇ ਤੇ।
ਆ ਕਰ ਲੈਂਦੇ।
ਸਰ, ਮੈਂ ਬਹੁਤ
ਰਾਜੀਨਾਮੇ ਨੂੰ ਸਰ ਕਹਿੰਦੇ।
ਇੱਕ ਬੁਲਾ ਲਈ ਇਹਨੂੰ।
ਔਖੀ ਹਾਂ ਸਰ।
ਹੈ?
ਇੱਕ ਤਰੀਕ।
ਅੱਜ ਤਰੀਕ ਕਿੰਨੀ ਹੈ?
ਸਰ, ਹੋ ਗਈ ਤੇ ਡੀਐਸਪੀ ਸਾਹਿਬ ਪੇਸ਼ ਹੋਣਗੇ, ਤੁਸੀਂ ਨੋਟ ਕਰ ਲਿਓ ਜੀ, ਤੁਹਾਨੂੰ ਲੈਟਰ ਨਹੀਂ ਆਉਂਦਾ।
ਇੱਕ ਨੂੰ ਬੁਲਾਓ, ਮੇਰੀ ਕਾਪੀ ਲੈ ਉਹ ਨਾ ਕੁੜੀਆ।
ਅੱਛਾ ਜੀ।
SHO ਨੂੰ ਮੇਰਾ ਸੁਨੇਹਾ ਦੇ ਦੇਈਂ ਇੱਕ ਵੀ ਦਲਿਤਾਂ ਦੀਆਂ ਕੁੜੀਆਂ ਤੁਹਾਡੇ ਲਈ ਵਿਹਲੀਆਂ ਨਹੀਂ ਹੈਗੀਆਂ, ਮੈਂ ਠੋਕੂਗਾ ਬਹੁਤ ਬੁਰੇ।
ਠੀਕ ਹੈ ਸਰ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਅੱਜ ਮੈਂ ਕਲਮ ਤੇ ਬੈਠਾ ਆ, ਕਲਮ ਮੇਰੇ ਕੋਲ ਰਹੇ ਚਾਹੇ ਨਾ ਰਹੇ, ਕੱਲ ਨੂੰ ਲੋਕਾਂ 'ਚ ਆ ਜਾਣਾ ਵੀ ਲੋਕ ਤਾਕਤ ਦੇ ਕੇ ਭੇਜ ਦੋਗੇ ਮੈਨੂੰ। ਤੇ ਬੁਰੇ ਅਨਸਰ ਮੈਂ ਛੱਡਣੇ ਨਹੀਂ ਜੱਗੇ ਡਾਕੂ ਵਾਂਗ। ਮੈਂ ਗਰੀਬਾਂ ਲਈ ਜੱਗਾ ਡਾਕੂ ਬਣ ਜਾਣਾ ਪੰਜਾਬ 'ਚ, ਤੇ ਖਿਆਲ ਰੱਖਿਓ, ਇਹ ਦੇਖੋਗੇ ਆਲੇ।
ਸਰ, ਨਾਮ ਸਾਡਾ ਫਰਸ਼ ਤੇ ਚੜਿਆ, ਸਾਨੂੰ ਘਰ ਨਹੀਂ ਵੜਨ।
ਘਰੋਂ ਵੀ ਬਾਹਰ ਕੱਢਿਆ ਪਿਆ
ਲੋਕਾਂ ਦੀਆਂ ਧੀਆਂ ਭੈਣਾਂ ਨੂੰ ਤੁਸੀਂ ਇਨਸਾਫ ਦੇਣ ਲਈ ਬੈਠੇ ਵਰਦੀਆਂ ਪਾਈਆਂ ਕਿ ਉਹਨਾਂ ਨੂੰ 4-4 5-5 ਘੰਟੇ ਹਰਾਸਤ ਕਰਨ ਲਈ ਬਿਠਾ ਲਿਆ?
ਸਰ, ਆਹ ਘਰੋਂ ਬਾਹਰ ਵੀ ਕੱਢਿਆ ਪਿਆ 4-5 ਮਹੀਨੇ।
ਥਾਣੇਦਾਰ ਜੀ, ਮੇਰੀ ਬੇਨਤੀ ਸੁਣ ਸਮਝੇ ਆ?
ਹਾਂ ਸਰ, ਸਮਝ ਗਏ।
ਇਹ ਪੁੱਜਦੀ ਕਰਦੇ ਹੀ ਅੰਦਰ ਦਫ਼ਤਰ ਨੂੰ।
ਠੀਕ ਹੈ ਜੀ, ਠੀਕ ਹੈ, ਬਿਲਕੁਲ ਜੀ।
ਹਾਂ, ਜ਼ਿਲ੍ਹਾ ਮੇਰਾ ਵੀ ਹੁਸ਼ਿਆਰਪੁਰ ਹੀ ਰਿਹਾ ਹੈਗਾ, ਮੈਂ ਵੀ ਹੁਸ਼ਿਆਰਪੁਰ ਹੀ ਆਈ ਹਾਂ।
ਕੋਈ ਕੋਈ ਗੱਲ ਨਹੀਂ।
ਬਲਾਚੌਰ ਹੁਸ਼ਿਆਰਪੁਰ 'ਚ ਰਿਹਾ ਨਾ, ਤੇ 2 ਸਾਲ ਮੈਂ ਉੱਥੇ ਕਾਲਜ 'ਚ ਪੜ੍ਹਿਆ ਆ।
ਜੀ ਸਰ। ਸਰ, ਹੁਣ ਵੀ ਅਟੈਚ ਹੀ ਹੈ ਜੀ, ਆਪਣਾ ਸਾਰਾ ਇਕੱਠਾ ਹੀ ਆ, ਕੋਈ ਗੱਲ ਨਹੀਂ।
ਤੇ ਸਾਰੇ ਹੁਸ਼ਿਆਰਪੁਰੀਏ ਮੈਨੂੰ ਫਿਰ ਮੈਨੂੰ ਪਤਾ ਕੀ। ਹਾਂ, ਹੁਸ਼ਿਆਰਪੁਰੀਏ ਮਾੜੇ ਨਹੀਂ ਹੁੰਦੇ ਹੈਗੇ।
ਨਹੀਂ ਨਹੀਂ,
ਹਾਂ, ਹੁਸ਼ਿਆਰਪੁਰੀਏ ਉਦਾਂ ਹੀ ਹੁਸ਼ਿਆਰ ਹੈ।
ਠੀਕ ਹੈ, ਤੁਸੀਂ ਲਿਖ ਕੇ ਦਿਓ, ਕੋਈ ਨਹੀਂ, ਕਰਦੇ ਆ ਫਿਰ, ਕਰਦੇ ਆ
ਤੇ SHO ਕਿੱਥੇ ਦਾ ਆ?
ਆਪਣੇ ਇੱਧਰ ਦੀ ਇਹ ਕਾਰੀ ਸਾਰੀ ਪਿੰਡ ਦਾ ਮੈਨੂੰ ਪਤਾ, ਮੈਨੂੰ ਕਾਸਟ ਦਾ ਨਹੀਂ ਪਤਾ।
ਕਾਗਜ਼ੀ ਕਾਰਵਾਈ ਕਰੋ ਪਹਿਲਾਂ ਪੱਕੀ।
ਪਿੰਡ ਦਾ ਕਾਰੀ ਹੈ ਜੀ।
ਠੀਕ ਸਰ।
ਹੈ ਸਾਰੀ ਆ?
ਸਾਰੀ ਸਾਰੀ ਸਾਰੀ, ਹਾਂਜੀ।
ਉਹ ਦੇਖ ਲੈਂਦੇ ਫਿਰ ਉੱਥੇ ਤਰਨਤਾਰਨ ਭੇਜ ਦਿੰਦੇ ਸਾਡੇ ਵਾਲੇ ਇਲਾਕੇ 'ਚ, ਜਾਂ ਇੱਥੇ ਹੈੱਡਕੁਆਟਰ ਕਹਿ ਦਿੰਦੇ ਡੀਜੀਪੀ ਸਾਹਿਬ ਨੂੰ ਬੇਨਤੀ ਕਰਕੇ ਵੀ ਇਹ ਕੱਫਣ ਨੂੰ ਜੇਬ ਲਾ ਕੇ ਘੁੰਮਦੇ ਆ ਤੇ ਮਨ ਦੇ ਵਿੱਚ ਬੁਰੀਆਂ ਆਦਤਾਂ ਲੈ ਕੇ ਘੁੰਮਦੇ ਆ ਔਰਤਾਂ ਪ੍ਰਤੀ।
ਕੋਈ ਨਹੀਂ, ਮੈਸੇਜ ਦੇ।
ਸਰ, ਫਰਦ ਤੇ ਨਾਂ ਚੜਿਆ ਮੇਰਾ ਤੇ 5 ਮਹੀਨੇ ਹੋ ਗਏ ਘਰੋਂ ਬਾਹਰ ਕੱਢਿਆ, ਰੈਂਟ ਤੇ ਰਹਿਣ ਦੇ ਆ ਆਪਣਾ ਆਪਣਾ ਘਰ ਆ।
ਸਰ, ਸਾਨੂੰ ਉਹਨੇ ਇਸ ਜੇਠ ਨੇ ਸਰ ਪੁਲਿਸ ਦੇ ਮੂਹਰੇ ਬੈਠ ਕੇ ਸ਼ਰੇਆਮ ਧਮਕੀ ਦਿੱਤੀ ਕਿ ਮੈਂ ਤੇਰੇ ਸਹੁਰਿਆਂ ਵੱਲ ਖੜਾ, ਆ ਜਾ। ਮਾਰ ਕੇ ਸਰ ਡਾਂਟ ਲੈ ਕੇ ਦੌੜ।
ਆ ਉਹਦੀ ਵੀ ਉਹਦੀ ਵੀ ਵੀਡੀਓ ਹੈਗੀ ਆ।
ਹਾਂਜੀ, ਉਹ ਵੀ ਹੈ।
ਤੁਸੀਂ ਵੀਡੀਓ ਪਲੀਜ਼ ਇੱਕ ਵਾਰ ਕੰਸੀਡਰ ਕਰਾਓ।
ਠੀਕ ਹੈ ਸਰ।
ਤੁਸੀਂ ਐਸਐਸਪੀ ਕੋਲ ਜਾ ਕੇ ਨਾ ਸਿੱਧੇ ਹੀ ਜਾ ਸਕਦੇ, ਸਿੱਧੇ ਡੀਐਸਪੀ ਕੋਲ ਜਾਓਗੇ?
ਡੀਐਸਪੀ ਕੋਈ ਨਹੀਂ, ਧਿਆਨ ਚ ਲਿਆਣੀ ਜਾ ਕੇ ਜੀ ਮੈਂ ਸਰ,
ਮਕਾਨ ਮੇਰੇ ਮੇਰੇ ਨਾਲ।
ਡੀਐਸਪੀ ਧਿਆਨ ਚ ਲਿਆਓ, ਉਹਨਾਂ ਕਹੋ ਵੀ ਇਹਨੂੰ ਕੇਸ ਨੂੰ ਸਹੀ ਤਰੀਕੇ ਨਾਲ ਡੀਲ ਨਹੀਂ ਕੀਤਾ ਜਾ ਰਿਹਾ।
ਜੋ ਸਰ ਨੇ ਕਹਿਣਾ ਉਹ ਦੱਸ ਦੇਣਾ, ਉਹ ਬੜਾ ਆਪ ਚੰਗੀ ਤਰ੍ਹਾਂ ਸੁਣਾ ਇਹਨੂੰ। ਠੀਕ ਹੈ ਜੀ।
ਚੰਗਾ ਇਨਕੁਆਰੀ ਅਫਸਰ।
1924।
ਇਹ ਲਿਖੋ ਜੀ, ਇਸ ਮਾਮਲੇ ਦੀ ਐਸਪੀ ਪੱਧਰ ਦਾ ਇਨਕੁਆਰੀ ਮਾਰਕ ਕਰਕੇ ਜਾਵੇ।
ਐਸਐਸਪੀ।
ਐਸਪੀ ਪੱਧਰ ਦਾ ਇਨਕੁਆਰੀ ਮਾਰਕ ਕਰਕੇ ਜਾਵੇ, ਕਿਉਂਕਿ ਜੇ SHO ਉੱਥੇ ਕੁੱਤੇ ਕੰਮ ਕਰਦਾ ਆ, ਫਿਰ ਡੀਐਸਪੀ ਸੁੱਤਾ ਹੀ ਪਿਆ ਹੋਣਾ ਹੈ। ਲੋਕਾਂ ਦੀਆਂ ਧੀਆਂ ਭੈਣਾਂ ਨੂੰ 4-4 ਘੰਟੇ ਥਾਣੇ ਬਿਠਾਉਣਾ।
ਐਸਪੀ।
ਕੱਲ ਪਰਸੋਂ।
ਐਸਪੀ ਹੈੱਡਕੁਆਟਰ, ਐਸਪੀ ਪੱਧਰ ਦਾ ਅਧਿਕਾਰੀ ਤੇ
ਇੱਕ ਤਰੀਕ ਹੋਈ।
ਹਾਂ, ਤੁਸੀਂ ਪਲੀਜ਼ ਇੱਕ ਵਾਰੀ ਨਾ,
ਤੁਸੀਂ ਆਪਣੇ ਪ੍ਰੂਫ ਜਮ੍ਹਾਂ ਕਰਾਓ ਜੀ ਇਹਨਾਂ ਨੂੰ।
ਠੀਕ ਹੈ ਸਰ।
ਕਿਉਂਕਿ ਤੁਸੀਂ ਤਾਂ ਹੁਣ ਨਵੇਂ ਆਏ, ਤੁਹਾਨੂੰ ਮੈਂ ਕੀ ਕਹਿਣਾ ਹੈ।
ਠੀਕ ਹੈ ਸਰ।
ਕੁੜੀ ਨੂੰ ਦੇਖੋ 3-4 ਮਹੀਨੇ ਤੋਂ
ਠੀਕ ਹੈ ਸਰ।
1900 ਇਹਨੂੰ ਭੇਜੋ 24 ਵਾਲਿਆਂ ਨੂੰ।
ਪਰੇਸ਼ਾਨ ਕਰ ਰਿਹਾ।
ਤੁਸੀਂ ਕਿਹੜਾ ਕਹਿੰਦੇ ਸੀਗੇ?
ਠੀਕ ਹੈ ਜੀ, ਧੰਨਵਾਦ। ਕਿੰਨੀ ਤਰੀਕ ਪਾਈ ਇਹਨਾਂ ਦੀ?
2000। ਹਾਂ, ਉਹਨੂੰ ਤੋਂ ਬਾਅਦ।